ਅਸਮਾਨ ਨਾਲ ਗੱਲ ਕਰਦੀ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਬੁਰਜ ਖਲੀਫਾ, ਇਨਸਾਨੀ ਦਿਮਾਗ ਦੀ ਉਹ ਕਲਾਕਾਰੀ ਜਿਸ ਨੂੰ ਸੋਚਣਾ ਵੀ ਉਦੋਂ ਤੱਕ ਅਸੰਭਵ ਸੀ, ਪਰ ਸ਼ੇਖਾਂ ਦੇ ਮੁਲਕ ਨੇ ਇਹ ਕਰ ਦਿਖਾਇਆ। ਇਹ ਵੀ ਦੱਸਦਾਂ ਕਿ ਬੁਰਜ ਖਲੀਫਾ ਦਾ ਇਹ ਨਾਮ ਕਿਉਂ ਰੱਖਿਆ ਗਿਆ। ਇਸ ਬਿਲਡਿੰਗ ਦਾ ਨਿਰਮਾਣ ਛੇ ਜਨਵਰੀ ਦੋ ਹਜ਼ਾਰ ਚਾਰ ਨੂੰ ਸ਼ੁਰੂ ਹੋਇਆ ਤੇ ਇੱਕ ਅਕਤੂਬਰ ਦੋ ਹਜ਼ਾਰ ਨੌਂ ਨੂੰ ਇਹ ਮੁਕੰਮਲ ਹੋਇਆ। ਮਤਲਬ ਸਿਰਫ ਛੇ ਸਾਲਾਂ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਸੁਪਨਾ ਹਕੀਕਤ ਬਣ ਗਿਆ। ਇਸ ਪ੍ਰੋਜੈਕਟ ਤੇ ਹਰ ਰੋਜ਼ ਬਾਰਾਂ ਤੋਂ ਚੌਦਾਂ ਹਜ਼ਾਰ ਮਜ਼ਦੂਰ ਕੰਮ ਕਰਦੇ ਸਨ। ਇਹ ਮਜ਼ਦੂਰ ਭਾਰਤ, ਪਾਕਿਸਤਾਨ, ਬੰਗਲਾਦੇਸ਼, ਨੇਪਾਲ, ਫਿਲੀਪੀਨਜ਼ ਵਰਗੇ ਸੌ ਤੋਂ ਵੱਧ ਦੇਸ਼ਾਂ ਤੋਂ ਆਏ ਸੀ। ਇਮਾਰਤ ਦੀ ਕੁੱਲ ਉਚਾਈ ਅੱਠ ਸੌ ਅਠਾਈ ਮੀਟਰ ਹੈ ਤੇ ਇੱਕ ਸੌ ਤਰੇਹਠ ਮੰਜ਼ਲਾਂ ਹਨ, ਦੋ ਬੇਸਮੈਂਟਾਂ ਹਨ। ਕੁੱਲ ਸਤਵੰਜਾ ਲਿਫਟਾਂ ਹਨ ਜੋ ਛੱਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਦੀਆਂ ਹਨ, ਜੋ ਕਿ ਇੱਕ ਰਿਕਾਰਡ ਹੈ। ਖਰਚੇ ਦੀ ਗੱਲ ਕਰੀਏ ਤਾਂ ਇਸ ਤੇ ਲੱਗਿਆ ਹੈ ਲਗਭਗ ਡੇਢ ਅਰਬ ਅਮਰੀਕੀ ਡਾਲਰ, ਇੰਡੀਅਨ ਰੁਪੀਸ ਦੇ ਵਿੱਚ ਬਾਰਾਂ ਹਜ਼ਾਰ ਛੇ ਸੌ ਕਰੋੜ ਰੁਪਏ। ਮਜ਼ਦੂਰਾਂ ਨੇ ਪੰਜਾਹ ਡਿਗਰੀ ਤਾਪਮਾਨ ਵਿੱਚ ਦਿਨ ਰਾਤ ਦੀਆਂ ਸ਼ਿਫਟਾਂ ਵਿੱਚ ਕੰਮ ਕੀਤਾ। ਕਈ ਵਾਰ ਉਚਾਈ ਤੋਂ ਕੰਮ ਕਰਦੇ ਸਮੇਂ ਜਾਨਾਂ ਵੀ ਗਈਆਂ ਤੇ ਕਈਆਂ ਨੇ ਆਪਣੇ ਘਰ-ਬਾਰ ਛੱਡ ਕੇ ਦੁਬਈ ਦੀ ਇਹ ਸ਼ਾਨ ਖੜੀ ਕੀਤੀ ਹੈ। ਦੋ ਹਜ਼ਾਰ ਦਸ ਵਿੱਚ ਜਦੋਂ ਬੁਰਜ ਖਲੀਫਾ ਦਾ ਉਦਘਾਟਨ ਹੋਇਆ, ਦੁਬਈ ਨੇ ਇਹ ਸਾਬਤ ਕਰ ਦਿੱਤਾ ਕਿ ਸਫਲਤਾ ਲਈ ਮਾਈਂਡਸੈਟ ਤੋਂ ਵੱਡੀ ਥਿਊਰੀ ਹੋਰ ਕੋਈ ਨਹੀਂ ਹੋ ਸਕਦੀ। ਅੱਜ ਬੁਰਜ ਖਲੀਫਾ ਸਿਰਫ ਇੱਕ ਇਮਾਰਤ ਨਹੀਂ, ਇਹ ਉਹ ਚੌਦਾਂ ਹਜ਼ਾਰ ਮਜ਼ਦੂਰਾਂ ਦੀ ਮਿਹਨਤ ਦਾ ਮਕਾਨ ਹੈ, ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਅਸਮਾਨ ਨੂੰ ਛੂਹਣ ਵਾਲੀ ਇਹ ਬਿਲਡਿੰਗ ਖੜੀ ਕਰ ਦਿੱਤੀ। ਸ਼ੁਰੂ ਵਿੱਚ ਇਸ ਦਾ ਨਾਮ ਬੁਰਜ ਦੁਬਈ ਸੀ, ਪਰ ਦੋ ਹਜ਼ਾਰ ਨੌਂ ਵਿੱਚ ਦੁਬਈ ਤੇ ਆਰਥਿਕ ਮੰਦੀ ਆਈ, ਜਿਸ ਦੌਰਾਨ ਅਬੂ ਧਾਬੀ ਦੇ ਸ਼ਾਸਕ ਸ਼ੇਖ ਖਲੀਫਾ ਬਿਨ ਜ਼ਾਇਦ ਅਲ ਨਹਯਾਨ ਨੇ ਵਿੱਤੀ ਮਦਦ ਕੀਤੀ, ਤਾਂ ਦੁਬਈ ਨੇ ਉਹਨਾਂ ਦੇ ਸਨਮਾਨ ਵਿੱਚ ਇਸ ਦਾ ਨਾਮ ਬੁਰਜ ਖਲੀਫਾ ਰੱਖ ਦਿੱਤਾ। ਪੈਸੇ ਤੋਂ ਇਲਾਵਾ ਇਸ ਤੇ ਲੱਗੀ ਆ ਮਿਹਨਤ, ਪਸੀਨਾ, ਲਗਨ ਤੇ ਇੰਜੀਨੀਅਰਿੰਗ ਦੀ ਹੱਦ। ਇਹ ਉਹ ਇਮਾਰਤ ਹੈ ਜਿਸ ਨੂੰ ਪੰਜਾਬੀ 'ਚ ਸਿਰਾ ਕਹਿੰਦੇ ਆ।